ਹਾਂਜੀ, tarntaran ਸ਼ਹਿਰ ਵਾਲਿਓ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮੱਦੀ ਦੀ ਹੱਟੀ, ਜੋ ਕਿ ਸਭ ਤੋਂ ਪੁਰਾਣੀ ਗੁੱਡੀਆਂ ਦੀ ਦੁਕਾਨ ਆ ਤੇ ਇਹਨਾਂ ਦੀ
ਆਪਣੇ ਤੋਂ 5 ਰੁਪਏ ਤੋਂ ਗੁੱਡੀ ਸ਼ੁਰੂ ਹੋ ਜਾਂਦੀ ਸਾਰੀ। ਤੁਹਾਨੂੰ 100 ਰੁਪਏ ਦਰਜਨ ਪੈ ਜਾਣੀ, ਵੈਸੇ 10 ਰੁਪਏ ਦਾ ਪੀਸ ਹੈ, 150 ਰੁਪਏ ਦਰਜਨ ਵੇਚਦੀ ਜੀ। ਇਹ ਵੀ 10 ਰੁਪਏ 'ਚ ਸਾਰੀ ਵੈਰਾਈਟੀ ਹੈਗੀ ਆ। ਬੱਚਿਆਂ ਵਾਸਤੇ ਸਭ ਤੋਂ ਵਧੀਆ ਗੁੱਡੀ 5 ਦੀ। ਬਾਕੀ ਆਪਣੇ ਤੋਂ ਕਾਟਨ ਮਾਝਾ ਹੈਗਾ, ਜਿਹੜੀ ਚਾਈਨਾ ਦੀ ਕਾਟ ਕਰ ਸਕਦਾ ਵਾ। ਉਹਦੇ ਵਿੱਚ ਸਭ ਤੋਂ ਸੇਫ ਡੋਰ ਜੇ, ਜਿਹੜੀ ਚਾਈਨਾ ਡੋਰ ਨੂੰ ਕੱਟ ਸਕਦੀ ਆ। ਹੁਣ ਇਹਦੀ ਜ਼ਿਆਦਾ ਡਿਮਾਂਡ ਵਧਣ ਦੀ ਆ ਚਾਈਨਾ ਦਾ, ਕਿਉਂਕਿ ਤੇ ਇਹੀ ਮਤਲਬ ਤੁਹਾਨੂੰ ਹੋਲਸੇਲ ਰੇਟ ਤੇ ਆਪਾਂ ਦੇਵਾਂਗੇ।
ਇਹ ਚਾਈਨਾ ਨੂੰ ਕੱਟ ਸਕਦੀ ਹੈ?
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਚੱਲਦੀ ਆ।
ਹਾਂਜੀ, ਹੁਣ ਮੱਦੀ ਦੀਆਂ ਦੁਕਾਨਾਂ ਤਿੰਨ ਹੋ ਗਈਆਂ ਵਾ ਨਾ, ਬਟ ਜਿਹੜੀ ਓਲਡ ਆ, ਪੁਰਾਣੀ ਆ, ਉਹ ਸਭ ਤੋਂ ਸ਼੍ਰੀਵਾਸਤਵ ਜਿਹੜੇ ਹੈਗੇ ਉਹਨਾਂ ਦੇ ਨਾਲ ਪੈਂਦੀ ਆ।
ਠੀਕ ਹੈ ਜੀ। ਇਸ ਟਾਈਮ
ਕਸਟਮਰ ਵਧੀਆ ਆਉਂਦੇ ਆ ਸਾਰੇ, ਹੋਲਸੇਲ ਰੇਟ ਤੇ ਗੁੱਡੀ ਦੇਣੇ ਆ, ਇਸ ਕਰਕੇ ਜ਼ਿਆਦਾ ਵਿਜ਼ਿਟ ਕਰਨ ਦੇ ਐਤਕੀ।
ਚਲੋ, ਦੂਜੀ ਆ ਰਹੀ ਹੈ ਪਾਕਿਸਤਾਨੀ ਡੋਰ, ਉਹ ਆਪਣੇ ਕੋਲ ਹੁੰਦੀ ਆ?
ਹਾਂਜੀ, ਉਹ ਵੀ ਅਸੀਂ ਆਰਡਰ ਕਰਵਾ ਦਿੰਦੇ ਆ। ਜਦੋਂ ਕੋਈ ਕਸਟਮਰ ਆ ਕੇ ਕਹਿੰਦਾ ਵਾ, ਫਿਰ ਉਸੇ ਹਿਸਾਬ ਨਾਲ ਆਰਡਰ ਕਰਵਾ ਦਈਦੀ ਹੈ।
ਠੀਕ ਹੈ ਜੀ। ਚਲੋ ਠੀਕ ਹੈ, ਜਰੂਰ tarntaran ਵਾਲਾ ਵਿਜ਼ਿਟ ਕਰੋ ਇਹਨਾਂ ਤੋਂ, ਕਿਉਂਕਿ।